ਸਰਹੱਦੀ ਪਿੰਡ ਡੱਗ ਡੋਗਰ ਵਿਖੇ ਪੀਰ ਬਾਬਾ ਮੋਹਕਮ ਸ਼ਾਹ ਦੀ ਦਰਗਾਹ ਤੇ ਸਾਲਾਨਾ ਸੱਭਿਆਚਾਰਕ ਮੇਲਾ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਨਾਲ ਕਰਵਾਇਆ ਗਿਆ। ਸਵੇਰ ਤੋਂ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਗਾਹ ਉੱਪਰ ਸ਼ਰਧਾ ਨਾਲ ਮੱਥਾ ਟੇਕਿਆ ਤੇ ਮਨੋਕਾਮਨਾ ਪੂਰੀਆਂ ਹੋਣ ਤੇ ਦਰਗਾਹ ਤੇ ਝੰਡੇ ਚੜਾਏ। ਸੇਵਾਦਾਰਾਂ ਵੱਲੋਂ ਦਰਗਾਹ ਤੇ ਚਾਦਰ ਚੜਾ ਕੇ ਮੇਲੇ ਦੀ ਸ਼ੁਰੂਆਤ ਕੀਤੀ ਗਈ। ਉਪਰੰਤ ਪੰਜਾਬੀ ਗਾਇਕ ਰਣਜੀਤ ਰਾਣਾ ਨੇ ਆਏ ਹੋਏ ਸਰੋਤਿਆਂ ਨੂੰ ਆਪਣੇ ਨਵੇਂ ਪੁਰਾਣੇ ਗੀਤਾਂ ਰਾਹੀਂ ਝੜੀ ਲਗਾ ਕੇ ਖੂਬ ਮਨੋਰੰਜਨ ਕੀਤਾ। ਆਏ ਹੋਏ ਕਲਾਕਾਰਾਂ ਨੂੰ ਸੇਵਾਦਾਰਾਂ ਵੱਲੋਂ ਸਨਮਾਨਿਤ ਕੀਤਾ ਗਿਆ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਲੰਗਰ ਵੀ ਵਰਤਾਏ ਗਏ। ਇਸ ਮੌਕੇ ਹਰਮਨਦੀਪ ਕੁਮਾਰ ਸਰਪੰਚ, ਕੁਲਦੀਪ ਸਿੰਘ, ਜੱਸਾ ਸਿੰਘ, ਕੁਲਵੰਤ ਸਿੰਘ, ਕੁਲਜੀਤ ਸਿੰਘ, ਬਲਦੇਵ ਸਿੰਘ, ਲੱਭਾ ਸਿੰਘ, ਸੁਖ ਸਿੰਘ, ਸ਼ੀਰ ਸਿੰਘ, ਸੂਰਤਾ ਸਿੰਘ, ਬੂਟਾ ਸਿੰਘ ਸਮੇਤ ਕਈ ਪਿੰਡ ਵਾਸੀ ਵੀ ਇਸ ਮੌਕੇ ਹਾਜ਼ਰ ਸਨ।
ਧੰਨ ਧੰਨ ਪੀਰ ਬਾਬਾ ਮੋਹਕਮ ਸ਼ਾਹ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾ ਰਿਹਾ ਹੈ। ਇੱਥੇ ਸਾਡੇ ਨਾਲ ਸਾਰੇ ਪਿੰਡ ਦਾ ਸਹਿਯੋਗ ਹੈ। ਕੁਲਦੀਪ ਸਿੰਘ ਸਰਪੰਚ ਨਾਲ ਮੌਜੂਦਾ ਨੇ। ਆਪਣੇ ਪਿੰਡ ਭਿੰਡੀ ਸੈਦਾਂ ਤੋਂ ਮੁਲਾਜ਼ਮ ਨਾਲ ਸਾਹਿਬਾਨ ਸਾਰਿਆਂ ਦਾ ਸਹਿਯੋਗ ਹੈ। ਇੱਥੇ ਇਕੱਠੇ ਹੋ ਕੇ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾ ਰਿਹਾ ਹੈ ਬੜੇ ਪ੍ਰੇਮ ਅਤੇ ਪਿਆਰ ਨਾਲ। ਕਲਾਕਾਰ ਰਣਜੀਤ ਰਾਣਾ ਆ ਰਿਹਾ ਹੈ। ਸਭ ਲਾਈਵ ਚੱਲ ਰਿਹਾ ਹੈ। ਸਾਰੇ ਬਾਹਰ ਦੀਆਂ ਕੰਟਰੀਆਂ, ਦੇਸਾਂ ਵਿਦੇਸਾਂ ਵਿੱਚ ਸਾਰੇ ਵੇਖ।
ਮੈਂ ਕੁਲਦੀਪ ਸਿੰਘ ਸਰਪੰਚ ਪਿੰਡ ਡੱਗ ਡੋਗਰ। ਧੰਨ ਧੰਨ ਪੀਰ ਬਾਬਾ ਜਗ੍ਹਾ 'ਤੇ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਇਆ ਜਾ ਰਿਹਾ ਹੈ। ਬਹੁਤ ਦੂਰੋਂ ਸੰਗਤ ਹਮੋ ਹੁੰਮ ਹੁਮਾ ਕੇ ਪਹੁੰਚ ਰਹੀ ਆ। ਇਸ ਵਿੱਚ ਕਲਾਕਾਰ ਪਹੁੰਚ ਗਏ ਪਹੁੰਚ ਚੁੱਕੇ ਨੇ, ਰਣਜੀਤ ਰਾਣਾ ਅਤੇ ਉਹਨਾਂ ਦੇ ਕੁਝ ਸਾਥੀ।